ਪ੍ਰੈਸ ਕਲੱਬ ਵਿੱਚ ਪਹੁੰਚਿਆ ਤਰਸੇਮ ਲਾਲ ਉਹ ਸ਼ਖਸ ਹੈ ਜਿਹੜਾ Punjab ਪੁਲਿਸ ਦੇ ਧੱਕੇ ਚੜ੍ਹ ਕੇ ਪਿਛਲੇ ਦੋ ਸਾਲਾਂ ਤੋਂ ਧੱਕੇ ਖਾ ਰਿਹਾ ਹੈ। ਤਰਸੇਮ ਲਾਲ ਦੀ ਮੰਨੀਏ ਤਾਂ ਪੁਲਿਸ ਨੇ ਉਸ ਨੂੰ ਅਜਿਹਾ ਉਲਝਾਇਆ ਹੈ ਕਿ ਉਹ ਕਦੇ ਥਾਣੇ ਜਾਂਦਾ ਹੈ ਤੇ ਕਦੇ ਕਚਹਿਰੀ। ਤਰਸੇਮ ਲਾਲ ਮੁਤਾਬਕ ਉਸ ਤੋਂ ਦੋ ਹਜ਼ਾਰ ਇੱਕੀ ਵਿੱਚ ਦੋ ਲੁਟੇਰਿਆਂ ਨੇ ਮੋਬਾਈਲ ਫੋਨ ਖੋਹਿਆ ਸੀ, ਪਰ ਉਸਨੇ ਹਿੰਮਤ ਦਿਖਾ ਕੇ ਇਹਨਾਂ ਲੁਟੇਰਿਆਂ ਨੂੰ ਲੋਕਾਂ ਦੀ ਮਦਦ ਨਾਲ ਕਾਬੂ ਕਰ ਲਿਆ। ਇਸ ਤੋਂ ਬਾਅਦ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਨੇ ਇਹਨਾਂ ਲੁਟੇਰਿਆਂ ਤੇ ਕਾਰਵਾਈ ਵੀ ਕੀਤੀ, ਪਰ ਉਸ ਨੂੰ ਉਸ ਦਾ ਮੋਬਾਈਲ ਫੋਨ ਨਹੀਂ ਦਿੱਤਾ ਗਿਆ।
ਤੇ ਬੰਦੇ ਫੜ ਕੇ ਥਾਣੇ ਲੈ ਕੇ ਮੈਨੂੰ ਆਂਹਦੇ ਥਾਣੇ ਆ ਜਾ। ਜੋ ਥਾਣੇ ਪਹੁੰਚਿਆ ਮੈਂ ਤੇ ਮੈਨੂੰ ਆਂਹਦੇ ਸੁਬਾਹ ਕਾਰਵਾਈ ਹੋ ਗਈ। ਮੈਂ ਕਿਹਾ ਮੇਰਾ ਮੋਬਾਈਲ ਦੇ ਦਿਓ, ਆਂਹਦੇ ਸੁਬਾਹ ਮਿਲੂਗਾ ਜੀ। ਜਦੋਂ ਸੁਬਾਹ ਮੈਂ ਗਿਆ, ਪੁਲਿਸ ਨੇ ਆਪਦੇ ਵੱਲੋਂ ਇੱਕ ਦਰਖਾਸਤ ਲੈ ਕੇ ਲਿਖ ਕੇ ਰੱਖੀ ਸੀ ਵੀ ਕੱਲ੍ਹ ਇਹਨਾਂ ਤੋਂ ਬੰਦੇ ਮੋਬਾਈਲ ਖੋਹ ਕੇ ਭੱਜੇ, ਪੁਲਿਸ ਭਾਲ ਕਰ ਰਹੀ ਆ, ਵੀ ਬੰਦੇ ਪਛਾਣੂਗਾ ਜਦੋਂ ਬੰਦੇ ਫੜੇ ਗਏ। ਮੈਂ ਕਿਹਾ ਸਰ ਇੱਦਾਂ ਕਾਹਤੋਂ ਲਿਖਿਆ ਤੁਸੀਂ, ਬੰਦੇ ਤਾਂ ਆਪਣੇ ਥਾਣੇ ਬੈਠੇ ਆ ਜੀ। ਮੈਂ ਅਰੈਸਟ ਕਰਾਤੇ ਮੌਕੇ ਤੇ, ਤੇ ਅਰੈਸਟ ਨਹੀਂ ਪਾਈ ਜੀ ਬੰਦਿਆਂ ਦੀ। ਪੁਲਿਸ ਨੇ ਕੀਤਾ ਤੇ ਅਸੀਂ ਆਪਦੇ ਢੰਗ ਨਾਲ ਕਾਰਵਾਈ ਕਰਨੀ ਆ। ਫਿਰ ਜਦੋਂ ਮੈਂ ਬਾਰ-ਬਾਰ ਕਹਿਣ ਤੇ ਪੁਲਿਸ ਨੇ ਮੇਰੇ ਤੋਂ ਚਾਰ ਹਜ਼ਾਰ ਰੁਪਇਆ ਮੰਗਿਆ, ਆਂਹਦੇ ਫਿਰ ਚੱਲ ਚਾਰ ਹਜ਼ਾਰ ਰੁਪਇਆ ਦੇ ਦੇ, ਤੂੰ ਆਪਣਾ ਮੋਬਾਈਲ ਲੈ ਜਾ। ਮੈਂ ਕਿਹਾ ਸਰ ਮੈਂ ਪੈਸੇ ਕਾਹਦੇ ਦਿਆਂ ਜੀ, ਬੰਦੇ ਤਾਂ ਮੈਂ ਫੜੇ ਆਪਦੀ ਹਿੰਮਤ ਤੇ।
ਆਪਣਾ ਮੋਬਾਈਲ ਫੋਨ ਲੈਣ ਲਈ ਤਰਸੇਮ ਲਾਲ ਨੇ ਕਈ ਥਾਵਾਂ ਦੇ ਧੱਕੇ ਖਾਧੇ, ਪਰ ਫਿਰ ਵੀ ਉਸ ਨੂੰ ਮੋਬਾਈਲ ਨਹੀਂ ਮਿਲਿਆ। ਜੇ ਮਿਲਿਆ ਤਾਂ ਉਹ ਵੀ ਚੋਰੀ ਦਾ, ਜਿਸ ਦੀ ਵਜ੍ਹਾ ਕਰਕੇ ਉਸ ਤੇ ਚੋਰੀ ਦਾ ਕੇਸ ਵੀ ਦਰਜ ਹੋਇਆ ਤੇ ਉਸ ਨੂੰ ਥਾਣੇ ਵਿੱਚ ਲਿਜਾ ਕੇ ਟੌਰਚਰ ਵੀ ਕੀਤਾ ਗਿਆ।
ਜਦੋਂ ਮੈਂ ਆ ਕੇ ਗੱਲ ਕੀਤੀ, ਮੈਂ ਕਿਹਾ ਜੀ ਮੈਂ ਪੱਤਰਕਾਰ ਸੱਦੂਗਾ ਵੀ ਮੇਰਾ ਮੋਬਾਈਲ ਚਾਹੇ ਮੈਨੂੰ ਦਿੱਤਾ ਜਾਵੇ। ਪੁਲਿਸ ਨੇ ਕੀਤਾ, ਆਂਹਦੇ ਪੱਤਰਕਾਰ ਸੱਦਣ ਦੀ ਲੋੜ ਨਹੀਂ, ਤੇਰਾ ਮੋਬਾਈਲ ਜਿਹੜਾ ਚਾਰ ਹਜ਼ਾਰ ਰੁਪਇਆ ਖਰਚਾ ਹੋਊਗਾ ਮੈਂ ਆਪਦੇ ਕੋਲੋਂ ਕਰੂੰਗਾ, ਤੇ ਤੂੰ ਐਂ ਕਰ ਇੱਕ ਹੋਰ ਮੇਰੇ ਤੋਂ ਮ- ਮੋਬਾਈਲ ਲੈ ਜਾ, ਉਹਨਾਂ ਚਿਰ ਤੂੰ ਵਰਤ ਲਾ, ਜਦੋਂ ਤੇਰਾ ਮੋਬਾਈਲ ਮੈਂ ਪਰਚੇ ਵਿੱਚੋਂ ਕਢਾਤਾ ਤੇ ਮੈਨੂੰ ਵਾਪਸ ਦੇ ਦੇ। ਮੈਂ ਉਹ ਮੋਬਾਈਲ ਚਲਾਉਂਦਾ ਰਿਹਾ ਜੀ, ਦੋ ਤਿੰਨ ਮਹੀਨੇ ਚਲਾਇਆ। ਉਹ ਪਏ ਹੁੰਦੇ ਮੁਲਾਜ਼ਮਾਂ ਕੋਲੇ ਫੜੇ ਫੜੇ ਸੀਗੇ ਤੇ ਉਹਨਾਂ ਨੇ ਮੈਨੂੰ ਚੋਰੀ ਦਾ ਫੋਨ ਦੇ ਦਿੱਤਾ। ਮੈਨੂੰ ਨਹੀਂ ਸੀ ਪਤਾ, ਮੈਨੂੰ ਇਹ ਸੀ ਇਹਨਾਂ ਦਾ ਫੋਨ ਆ ਜੀ ਮੁਲਾਜ਼ਮਾਂ ਦਾ। ਜਦੋਂ ਗਾਂਹ ਕਿਸੇ ਨੇ ਪਛਾਣ ਲਿਆ, ਉਹ ਜਾਗਰਣ ਤੇ ਇਕੱਠੇ ਹੋਇਆ ਸੀ, ਉਹ ਮੇਰੇ ਤੋਂ ਮੰਗੇ ਮੋਬਾਈਲ, ਮੈਨੂੰ ਆਂਹਦਾ ਵੀ ਤੇਰੇ ਕੋਲੇ ਮੋਬਾਈਲ ਕਿੱਥੋਂ ਆਇਆ? ਮੈਂ ਕਿਹਾ ਮੈਨੂੰ ਪੁਲਿਸ ਨੇ ਦਿੱਤਾ ਜੀ। ਕੁੱਟਮਾਰ ਕੀਤੀ ਸਰ, ਉਹ ਤਲਵੰਡੀ ਵਾਲੀ ਪੁਲਿਸ ਆ ਜੀ, ਉਹਦਾ ਨਾਮ ਮੇਜਰ ਸਿੰਘ ਸੀਗਾ ਜੀ, ਏਐਸਆਈ।
ਮਾਲਕਾਨੇ ਚੋਂ ਤੇ ਜਿਹਨੇ ਮਾਲਕਾਨੇ ਚੋਂ ਤੁਹਾਨੂੰ ਮੋਬਾਈਲ ਦਿੱਤਾ?
ਉਹ ਅੰਗਰੇਜ਼ ਸਿੰਘ ਸੀਗੇ ਜੀ।
ਤਰਸੇਮ ਲਾਲ ਦਾ ਕਹਿਣਾ ਹੈ ਕਿ ਉਸ ਨਾਲ ਜੋ ਧੱਕੇਸ਼ਾਹੀ ਹੋਈ ਹੈ, ਉਸ ਲਈ ਉਸ ਨੂੰ ਇਨਸਾਫ ਚਾਹੀਦਾ ਹੈ ਤੇ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਵਜ੍ਹਾ ਕਰਕੇ ਉਹ ਦੋ ਸਾਲ ਤੋਂ ਖੱਜਲ ਖੁਆਰ ਹੋ ਰਿਹਾ ਹੈ। ਪ੍ਰੈਸ ਕਲੱਬ ਵਿੱਚ ਪਹੁੰਚਿਆ ਤਰਸੇਮ ਲਾਲ ਉਹ ਸ਼ਖਸ ਹੈ ਜਿਹੜਾ Punjab ਪੁਲਿਸ ਦੇ ਧੱਕੇ ਚੜ੍ਹ ਕੇ ਪਿਛਲੇ ਦੋ ਸਾਲਾਂ ਤੋਂ ਧੱਕੇ ਖਾ ਰਿਹਾ ਹੈ। ਤਰਸੇਮ ਲਾਲ ਦੀ ਮੰਨੀਏ ਤਾਂ ਪੁਲਿਸ ਨੇ ਉਸ ਨੂੰ ਅਜਿਹਾ ਉਲਝਾਇਆ ਹੈ ਕਿ ਉਹ ਕਦੇ ਥਾਣੇ ਜਾਂਦਾ ਹੈ ਤੇ ਕਦੇ ਕਚਹਿਰੀ। ਤਰਸੇਮ ਲਾਲ ਮੁਤਾਬਕ ਉਸ ਤੋਂ ਦੋ ਹਜ਼ਾਰ ਇੱਕੀ ਵਿੱਚ ਦੋ ਲੁਟੇਰਿਆਂ ਨੇ ਮੋਬਾਈਲ ਫੋਨ ਖੋਹਿਆ ਸੀ, ਪਰ ਉਸਨੇ ਹਿੰਮਤ ਦਿਖਾ ਕੇ ਇਹਨਾਂ ਲੁਟੇਰਿਆਂ ਨੂੰ ਲੋਕਾਂ ਦੀ ਮਦਦ ਨਾਲ ਕਾਬੂ ਕਰ ਲਿਆ। ਇਸ ਤੋਂ ਬਾਅਦ ਲੁਟੇਰਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਪੁਲਿਸ ਨੇ ਇਹਨਾਂ ਲੁਟੇਰਿਆਂ ਤੇ ਕਾਰਵਾਈ ਵੀ ਕੀਤੀ, ਪਰ ਉਸ ਨੂੰ ਉਸ ਦਾ ਮੋਬਾਈਲ ਫੋਨ ਨਹੀਂ ਦਿੱਤਾ ਗਿਆ।
ਤੇ ਬੰਦੇ ਫੜ ਕੇ ਥਾਣੇ ਲੈ ਕੇ ਮੈਨੂੰ ਆਂਦੇ ਥਾਣੇ ਆ ਜਾ। ਜੋ ਥਾਣੇ ਪਹੁੰਚਿਆ ਮੈਂ ਤੇ ਮੈਨੂੰ ਆਂਦੇ ਸਵੇਰ ਕਾਰਵਾਈ ਹੋ ਗਈ। ਮੈਂ ਕਿਹਾ ਮੇਰਾ ਮੋਬਾਈਲ ਦੇ ਦਿਓ, ਆਂਦੇ ਸਵੇਰ ਮਿਲੂਗਾ ਜੀ। ਜਦੋਂ ਸਵੇਰ ਮੈਂ ਗਿਆ, ਪੁਲਿਸ ਨੇ ਆਪਦੇ ਵੱਲੋਂ ਇੱਕ ਦਰਖਾਸਤ ਲੈ ਕੇ ਲਿਖ ਕੇ ਰੱਖੀ ਸੀ ਵੀ ਕੱਲ੍ਹ ਇਹਨਾਂ ਤੋਂ ਬੰਦੇ ਮੋਬਾਈਲ ਖੋ ਕੇ ਭੱਜੇ, ਪੁਲਿਸ ਭਾਲ ਕਰ ਰਹੀ ਆ, ਵੀ ਬੰਦੇ ਪਛਾਣੂਗਾ ਜਦੋਂ ਬੰਦੇ ਫੜੇ ਗਏ। ਮੈਂ ਕਿਹਾ ਸਰ ਇੱਦਾਂ ਕਾਹਤੋਂ ਲਿਖਿਆ ਤੁਸੀਂ, ਬੰਦੇ ਤਾਂ ਆਪਣੇ ਥਾਣੇ ਬੈਠੇ ਆ ਜੀ। ਮੈਂ ਅਰੈਸਟ ਕਰਾਤੇ ਮੌਕੇ ਤੇ, ਤੇ ਅਰੈਸਟ ਨਹੀਂ ਪਾਈ ਜੀ ਬੰਦਿਆਂ ਦੀ। ਪੁਲਿਸ ਨੇ ਕੀਤਾ ਤੇ ਅਸੀਂ ਆਪਦੇ ਢੰਗ ਨਾਲ ਕਾਰਵਾਈ ਕਰਨੀ ਆ। ਫਿਰ ਜਦੋਂ ਮੈਂ ਬਾਰ-ਬਾਰ ਕਹਿਣ ਤੇ ਪੁਲਿਸ ਨੇ ਮੇਰੇ ਤੋਂ ਚਾਰ ਹਜ਼ਾਰ ਰੁਪਇਆ ਮੰਗਿਆ, ਆਂਦੇ ਫਿਰ ਚੱਲ ਚਾਰ ਹਜ਼ਾਰ ਰੁਪਇਆ ਦੇ ਦੇ, ਤੂੰ ਆਪਣਾ ਮੋਬਾਈਲ ਲੈ ਜਾ। ਮੈਂ ਕਿਹਾ ਸਰ ਮੈਂ ਪੈਸੇ ਕਾਹਦੇ ਦਿਆਂ ਜੀ, ਬੰਦੇ ਤਾਂ ਮੈਂ ਫੜੇ ਆਪਦੀ ਹਿੰਮਤ ਤੇ।
ਆਪਣਾ ਮੋਬਾਈਲ ਫੋਨ ਲੈਣ ਲਈ ਤਰਸੇਮ ਲਾਲ ਨੇ ਕਈ ਥਾਵਾਂ ਦੇ ਧੱਕੇ ਖਾਧੇ, ਪਰ ਫਿਰ ਵੀ ਉਸ ਨੂੰ ਮੋਬਾਈਲ ਨਹੀਂ ਮਿਲਿਆ। ਜੇ ਮਿਲਿਆ ਤਾਂ ਉਹ ਵੀ ਚੋਰੀ ਦਾ, ਜਿਸ ਦੀ ਵਜ੍ਹਾ ਕਰਕੇ ਉਸ ਤੇ ਚੋਰੀ ਦਾ ਕੇਸ ਵੀ ਦਰਜ ਹੋਇਆ ਤੇ ਉਸ ਨੂੰ ਥਾਣੇ ਵਿੱਚ ਲਿਜਾ ਕੇ ਟੌਰਚਰ ਵੀ ਕੀਤਾ ਗਿਆ।
ਜਦੋਂ ਮੈਂ ਆ ਕੇ ਗੱਲ ਕੀਤੀ, ਮੈਂ ਕਿਹਾ ਜੀ ਮੈਂ ਪੱਤਰਕਾਰ ਸੱਦੂਗਾ ਵੀ ਮੇਰਾ ਮੋਬਾਈਲ ਚਾਹੇ ਮੈਨੂੰ ਦਿੱਤਾ ਜਾਵੇ। ਪੁਲਿਸ ਨੇ ਕੀਤਾ, ਆਂਹਦੇ ਪੱਤਰਕਾਰ ਸੱਦਣ ਦੀ ਲੋੜ ਨਹੀਂ, ਤੇਰਾ ਮੋਬਾਈਲ ਜਿਹੜਾ ਚਾਰ ਹਜ਼ਾਰ ਰੁਪਇਆ ਖਰਚਾ ਹੋਊਗਾ ਮੈਂ ਆਪਦੇ ਕੋਲੋਂ ਕਰੂੰਗਾ, ਤੇ ਤੂੰ ਐਂ ਕਰ ਇੱਕ ਹੋਰ ਮੇਰੇ ਤੋਂ ਮੋਬਾਈਲ ਲੈ ਜਾ, ਉਹਨਾਂ ਚਿਰ ਤੂੰ ਵਰਤ ਲਾ, ਜਦੋਂ ਤੇਰਾ ਮੋਬਾਈਲ ਮੈਂ ਪਰਚੇ ਵਿੱਚੋਂ ਕਢਾਤਾ ਤੇ ਮੈਨੂੰ ਵਾਪਸ ਦੇ ਦੇ। ਮੈਂ ਉਹ ਮੋਬਾਈਲ ਚਲਾਉਂਦਾ ਰਿਹਾ ਜੀ, ਦੋ ਤਿੰਨ ਮਹੀਨੇ ਚਲਾਇਆ। ਉਹ ਪਏ ਹੁੰਦੇ ਮੁਲਾਜ਼ਮਾਂ ਕੋਲੇ ਫੜੇ ਫੜੇ ਸੀਗੇ ਤੇ ਉਹਨਾਂ ਨੇ ਮੈਨੂੰ ਚੋਰੀ ਦਾ ਫੋਨ ਦੇ ਦਿੱਤਾ। ਮੈਨੂੰ ਨਹੀਂ ਸੀ ਪਤਾ, ਮੈਨੂੰ ਇਹ ਸੀ ਇਹਨਾਂ ਦਾ ਫੋਨ ਆ ਜੀ ਮੁਲਾਜ਼ਮਾਂ ਦਾ। ਜਦੋਂ ਗਾਂਹ ਕਿਸੇ ਨੇ ਪਛਾਣ ਲਿਆ, ਉਹ ਜਾਗਰਣ ਤੇ ਇਕੱਠੇ ਹੋਇਆ ਸੀ, ਉਹ ਮੇਰੇ ਤੋਂ ਮੰਗੇ ਮੋਬਾਈਲ, ਮੈਨੂੰ ਆਂਹਦਾ ਵੀ ਤੇਰੇ ਕੋਲੇ ਮੋਬਾਈਲ ਕਿੱਥੋਂ ਆਇਆ? ਮੈਂ ਕਿਹਾ ਮੈਨੂੰ ਪੁਲਿਸ ਨੇ ਦਿੱਤਾ ਜੀ। ਕੁੱਟ ਮਾਰ ਕੀਤੀ ਸਰ, ਉਹ ਤਲਵੰਡੀ ਵਾਲੀ ਪੁਲਿਸ ਆ ਜੀ, ਉਹਦਾ ਨਾਮ ਮੇਜਰ ਸਿੰਘ ਸੀਗਾ ਜੀ, ਏ ਐਸ ਆਈ,
ਮਾਲਖਾਨੇ ਚੋਂ ਤੇ ਜਿਹਨੇ ਮਾਲਖਾਨੇ ਚੋਂ ਤੁਹਾਨੂੰ ਮੋਬਾਈਲ ਦਿੱਤਾ?
ਉਹ ਅੰਗਰੇਜ਼ ਸਿੰਘ ਸੀਗੇ ਜੀ।
ਤਰਸੇਮ ਲਾਲ ਦਾ ਕਹਿਣਾ ਹੈ ਕਿ ਉਸ ਨਾਲ ਜੋ ਧੱਕੇਸ਼ਾਹੀ ਹੋਈ ਹੈ, ਉਸ ਲਈ ਉਸ ਨੂੰ ਇਨਸਾਫ ਚਾਹੀਦਾ ਹੈ ਤੇ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਦੀ ਵਜ੍ਹਾ ਕਰਕੇ ਉਹ ਦੋ ਸਾਲ ਤੋਂ ਖੱਜਲ ਖੁਆਰ ਹੋ ਰਿਹਾ ਹੈ।